ਪ੍ਰਵਾਸੀ ਭਾਰਤੀ ਮਾਮਲਿਆਂ ਬਾਰੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਐਲਾਨ ਕੀਤਾ ਹੈ ਕਿ 3 ਫਰਵਰੀ ਨੂੰ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਚਮਰੌਰ, ਜਿਸ ਨੂੰ ਮਿੰਨੀ ਗੋਆ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਵਿਖੇ ਪ੍ਰਵਾਸੀ ਭਾਰਤੀ ਮਿਲਣੀ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਇਸ ਪ੍ਰਵਾਸੀ ਭਾਰਤੀ ਮਿਲਣੀ ਦਾ ਉਦਘਾਟਨ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਜਾਏਗਾ। ਅੱਜ ਸਥਾਨਕ ਪੰਚਾਇਤ ਭਵਨ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਿੰਨੀ ਗੋਆ ਵਿਖੇ ਇਸ NRI ਮਿਲਣੀ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਰਾਵੀ ਦਰਿਆ ਦੇ ਕੰਢੇ ਤੇ ਰਮਣੀਕ ਮਾਹੌਲ ਵਿੱਚ ਹੋਣ ਵਾਲੀ ਇਸ ਮਿਲਣੀ ਵਿੱਚ ਪੰਜਾਬ ਸਰਕਾਰ ਵੱਲੋਂ ਪ੍ਰਵਾਸੀ ਭਾਰਤੀਆਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦੇ ਮਸਲੇ ਹੱਲ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ NRI ਮਿਲਣੀ ਵਿੱਚ ਜਿੱਥੇ ਪ੍ਰਵਾਸੀ ਭਾਰਤੀਆਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ, ਉੱਥੇ ਨਾਲ ਹੀ ਉਹਨਾਂ ਨੂੰ ਪੰਜਾਬ ਦੇ ਕੁਦਰਤੀ ਸੋਹਣੇਪਣ ਦੇ ਦਰਸ਼ਨ ਵੀ ਕਰਵਾਏ ਜਾਣਗੇ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ, ਗੁਰਦਾਸਪੁਰ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਕਪਤਾਨ IPS ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਨਾਲ ਜ਼ਿਲ੍ਹੇ ਦੇ ਤਮਾਮ ਉੱਚ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀ ਹਾਜ਼ਰ ਸਨ।
NRI ਜਿਹੜਾ ਉੱਥੇ ਕਰਾਇਆ ਜਾ ਰਿਹਾ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਆਪਾਂ ਕੀਤੀ ਹੈ। ਸਾਰੇ ਐਸਐਸਪੀ ਸਾਡੇ ਦੋਨੋਂ, ਏਡੀਸੀ, ਐਸਡੀਐਮ, ਸਾਰੇ ਡਿਪਾਰਟਮੈਂਟਾਂ ਦੇ ਹੈੱਡ ਜਿਹੜੇ ਆ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ ਤੇ ਜਿਹੜੇ ਸਾਡੇ ਵਿਕਾਸ ਦੇ ਕੰਮ ਚੱਲ ਰਹੇ ਆ ਗੁਰਦਾਸਪੁਰ ਦੇ ਵਿੱਚ, ਉਹਨਾਂ ਦੇ ਰਿਵਿਊ ਜਿਹੜਾ ਕੀਤਾ ਗਿਆ, ਕਿਉਂਕਿ 2 ਮਹੀਨੇ ਰਹਿ ਗਏ ਇਸ ਸਾਲ ਦੇ ਵਿੱਚ ਤੇ ਅਸੀਂ ਚਾਹੁੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ, ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਲਈਏ। ਸੋ ਉਹਦੇ ਲਈ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਔਰ ਦੂਜਾ ਇਹ ਵੀ ਬੇਨਤੀ ਕੀਤੀ ਹੈ ਕਿ 3 ਫਰਵਰੀ ਨੂੰ ਜਿਹੜਾ ਉਹ NRI ਮਿਲਣੀ ਅਸੀਂ ਕਰ ਰਹੇ ਪਠਾਨਕੋਟ ਦੇ ਵਿੱਚ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਦਿਨ NRI ਮਿਲਣੀ ਦਾ ਉਦਘਾਟਨ ਜਿਹੜਾ ਕਰਨਗੇ। ਉਹਦੇ ਲਈ ਵੀ ਬੇਨਤੀ ਕੀਤੀ ਹੈ ਕਿ ਇੱਥੋਂ ਜਿੰਨੇ ਵੀ ਸਾਡੇ NRI ਦੇ ਕੇਸ ਨੇ, ਜਿੰਨੇ ਵੀ ਸਾਡੇ NRI ਭਰਾ ਨੇ, ਉਹਨਾਂ ਸਾਰਿਆਂ ਨੂੰ ਮਤਲਬ ਜਿਹੜਾ ਉੱਥੇ ਲੈ ਕੇ ਜਾਣਾ। ਉਹ ਦੋ ਦੋ ਜਿਹੜੇ ਸਾਡੇ ਮੇਨ ਏਜੰਡੇ ਸੀਗੇ ਔਰ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਵਿਕਾਸ ਦੇ ਕੰਮ ਬਹੁਤ ਵਧੀਆ ਹੋ ਰਹੇ ਆ ਔਰ ਜਿੰਨਾ ਵੀ ਮਤਲਬ ਬਕਾਇਆ ਕੰਮ ਪਿਆ, ਅਸੀਂ 31 ਮਾਰਚ ਤੱਕ ਸਾਰੇ ਕੰਪਲੀਟ ਕਰ ਲਾਂਗੇ।
ਸਰ, ਕੈਨੇਡਾ ਵਰਗੇ ਕੰਟਰੀ ਬੱਚਿਆਂ ਦੇ ਰੋਕ ਲਾ ਰਹੇ, ਕਾਫੀ ਫੀਸਾਂ ਵਧਾ ਰਹੇ, ਇਹਦੇ ਨਾਲ ਕੋਈ ਅਸਰ ਨਹੀਂ ਪਏਗਾ ਬੱਚਿਆਂ ਦੀ ਪੜ੍ਹਾਈ ਕਰਨ ਵਾਲੇ ਜਾਣ?
ਨਹੀਂ, ਕੋਈ ਨਹੀਂ। ਦੇਖੋ, ਗੱਲ ਇਹ ਹੈ ਕਿ ਜਿਹੜਾ ਫੀਸਾਂ ਕੈਨੇਡਾ ਜੇ ਵਧਾ ਰਿਹਾ ਜਾਂ ਕੋਈ ਅਮਰੀਕਾ ਵਧਾ ਰਿਹਾ, ਨਿਊਜ਼ੀਲੈਂਡ ਵਗੈਰਾ ਵਧਾ ਰਿਹਾ, ਉਹਨਾਂ ਦੇਸ਼ਾਂ ਦਾ ਮਸਲਾ ਹੈ ਕਿ ਉਹ ਕੀ ਕਰਦੇ ਆ, ਕਿਉਂਕਿ ਉਹ ਅਸੀਂ ਤਾਂ ਨਹੀਂ ਨਾ ਕਰ ਸਕਦੇ, ਅਸੀਂ ਨਹੀਂ ਉਹਦੇ 'ਚ ਕੁਝ ਵੀ ਕਰ ਸਕਦੇ। ਪਰ ਅਸੀਂ ਜੋ ਕਰ ਰਹੇ ਕਿ ਐਜੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ ਐਜੂਕੇਸ਼ਨ ਵਾਸਤੇ। ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣ, ਅਸੀਂ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਜਿਹੜੇ ਉਹ ਬਣਾ ਦਈਏ। ਠੀਕ ਹੈ, ਹਾਂ।